ਅੱਜ ਅਸੀਂ ਘੁੰਮ ਰਹੇ ਆ ਹਿਮਾਚਲ ਦੇ ਬਿਲਕੁਲ ਨਜ਼ਦੀਕ ਦਾ ਜਿਹੜਾ ਸਾਡਾ ਰੂਪਨਗਰ ਸ਼ਹਿਰ, ਰੂਪ ਬਸੰਤ ਦਾ ਵਸਾਇਆ ਹੋਇਆ ਰੂਪਨਗਰ ਸ਼ਹਿਰ ਰੋਪੜ। ਸੋ ਕਈ ਮੇਰੇ ਦੋਸਤ ਚਾਹੇ ਲੁਧਿਆਣਾ, ਜਲੰਧਰ, ਪਟਿਆਲਾ ਦੇ ਆ, ਉਹ ਤਾਂ ਐਦਾਂ ਹੀ ਸਮਝਦੇ ਆ ਕਿ ਸ਼ਾਇਦ ਰੋਪੜ ਹਿਮਾਚਲ ਦਾ ਸ਼ਹਿਰ ਆ, ਲੇਕਿਨ ਇਹ ਹਿਮਾਚਲ ਦਾ ਨਹੀਂ ਆ, ਇਹ ਪੰਜਾਬ ਦਾ ਹੀ ਸ਼ਹਿਰ ਆ। ਹਿਮਾਚਲ ਦਾ ਬਾਰਡਰ ਘੱਟੋ ਘੱਟ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਆ। ਤੇ ਰੋਪੜ ਦੇ ਵਿੱਚ ਦੋਸਤੋ ਇੱਕ ਸਰਹੰਦ ਨਹਿਰ ਤੇ ਪੁਲ ਬਣਿਆ। ਉਸ ਨਹਿਰ ਤੇ, ਉਸ ਰੋਡ ਤੇ ਪੁਲ ਬਣਿਆ ਜਿਹੜਾ ਚੰਡੀਗੜ੍ਹ ਤੋਂ ਅੰਮ੍ਰਿਤਸਰ ਵਾਇਆ ਜਲੰਧਰ ਨੂੰ ਜਾਂਦਾ ਤਾ। ਵੈਸੇ ਹੁਣ ਬਾਈਪਾਸ ਕੱਢਤਾ, ਲੇਕਿਨ ਪਹਿਲਾਂ ਇਹ ਮੇਨ ਬਾਈਪਾਸ ਇਹੀ ਹੁੰਦਾ ਤਾ ਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ। ਵੈਸੇ ਹੁਣ ਰੋਪੜ ਦੇ ਪਰਲੇ ਪਾਸੇ ਤੇ ਹੁਣ ਬਾਈਪਾਸ ਕੱਢਤਾ ਇਹਨਾਂ ਨੇ, ਤੇ ਇਹ ਉਹੀ ਰੋਡ ਆ ਜਿਹੜਾ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਜੀ ਤੇ ਮੂਹਰੇ ਤੇ ਹੋ ਕੇ ਲੰਘਦਾ ਹੈ ਜੀ। ਤੇ ਇਹਨਾਂ ਨੇ ਨਵਾਂ ਪੁਲ ਬਣਾਇਆ। ਵੀਡੀਓ ਨਾਲ ਬਣੇ ਰਹੋ, ਜੁੜੇ ਰਹੋ ਵੀਡੀਓ ਦੇ ਨਾਲ, ਤੇ ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜਿਹੜਾ ਨਵਾਂ ਪੁਲ ਬਣਿਆ ਜੀ। ਉਹ ਪੁਲ ਦੀ ਨਾ ਇੱਕ ਖਾਸੀਅਤ ਹੈ, ਉਹਦੇ ਨੀਚੇ ਕੋਈ ਸਪੋਰਟ ਨਹੀਂ ਆ। ਉਹ ਪੂਰੇ ਦਾ ਪੂਰਾ ਪੁਲ ਇੱਕ ਐਂਗਲ ਦੇ ਸਹਾਰੇ ਖੜਾ ਏ, ਐਂਗਲ ਗੋਲਾਈ ਦੇ ਵਿੱਚ ਆ, ਤੇ ਉਹਦੀਆਂ ਸਪੋਰਟਾਂ ਉੱਪਰੇ ਉੱਪਰ ਆ, ਹਵਾ ਦੇ ਵਿੱਚ ਪੁਲ ਖੜਾ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਛੱਡਿਓ ਨਾ, ਬਹੁਤ ਖੂਬਸੂਰਤ ਨਜ਼ਾਰਾ ਹੋਣੇ ਵਾਲਾ ਅੱਗੇ। ਚਲੋ ਮੇਰੇ ਨਾਲ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਸ ਪੁਲ ਦੇ। ਵੈਸੇ ਉਹ ਪੁਲ ਬਹੁਤ ਫੇਮਸ ਹੋਇਆ ਜਿਸ ਦਿਨ ਉਹ ਚਾਲੂ ਹੋਇਆ, ਕਿਉਂਕਿ ਬਹੁਤ ਸਮਾਂ ਲੱਗ ਗਿਆ ਪੁਲ ਬਣਾਉਣ ਨੂੰ। ਤੇ ਉਸ ਤੋਂ ਪਹਿਲਾਂ ਦਰਸ਼ਨ ਕਰੋ ਜੀ। ਆਹ ਦੇਖੋ ਜੀ, ਇਹ ਆ ਰੋਪੜ ਦਾ ਰੇਲਵੇ ਸਟੇਸ਼ਨ। ਦੇਖੋ ਜੀ, ਇਹਦਾ ਵੀ ਵਿਊ ਸਿਟੀ ਵਧੀਆ ਬਣਾਤਾ ਹਨਾ। ਇਹ ਆ ਜੀ ਰੂਪਨਗਰ ਦਾ ਰੇਲਵੇ ਸਟੇਸ਼ਨ, ਦੇਖੋ ਹੈ ਨੀ ਕਮਾਲ ਹੈ, ਸੋਹਣਾ ਲੱਗਦਾ। ਇਹ ਹੁਣ ਬਣਿਆ ਜੀ ਦਿਨੇਸ਼ ਚੱਡਾ ਜੀ ਦੀ ਅਗਵਾਈ 'ਚ, ਆਮ ਆਦਮੀ ਪਾਰਟੀ ਦੇ ਵਿਧਾਇਕ ਦਿਨੇਸ਼ ਚੱਡਾ ਜੀ। ਤੇ ਹੁਣ ਅੱਗੇ ਆ ਗਿਆ ਜੀ ਪੁਲ। ਉਹ ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਸ਼ੇਅਰ ਕਰ ਦਿਓ ਰੋਪੜ ਵਾਲਿਓ, ਸ਼ੇਅਰ ਕਰ ਦਿਓ ਅੱਜ ਵੀਡੀਓ, ਦਿਖਾ ਦਿਓ ਅੱਜ ਸਾਰੇ ਹਿੰਦੁਸਤਾਨ ਨੂੰ, ਸਾਰੇ ਵਰਲਡ ਨੂੰ ਅੱਜ ਦਿਖਾ ਦਿਓ ਆਪਣੇ ਰੋਪੜ ਦਾ ਰੇਲਵੇ ਸਟੇਸ਼ਨ ਤੇ ਰੋਪੜ ਦਾ ਬਣਿਆ ਨਵਾਂ ਪੁਲ ਜਿਹੜਾ ਹੈੱਡ ਦੇ ਬਿਲਕੁਲ ਕੋਲ ਹੈ। ਤੇ ਇਸ ਪੁਲ ਨੇ ਬਾਈ ਜੀ ਬਹੁਤ ਇੰਤਜ਼ਾਰ ਕਰਾਇਆ, ਬਹੁਤ ਇੰਤਜ਼ਾਰ ਕਰਵਾਇਆ ਸਾਰੀ ਜਨਤਾ ਨੂੰ। ਰੋਪੜ ਵਾਲਿਓ ਸ਼ੇਅਰ ਕਰ ਦਿਓ, ਕਿਉਂਕਿ ਕਹਿੰਦੇ ਰੋਪੜ ਵਾਲਿਆਂ ਦੇ ਦਿਲ ਬਹੁਤ ਵੱਡੇ ਆ, ਤੇ ਵੈਸੇ ਵੀ ਦਿਲ ਵੱਡੇ ਹੋਣ ਕਿਉਂ ਨਾ, ਕਿਉਂਕਿ ਜਿੰਨੀਆਂ ਵੀ ਸ਼ਹੀਦੀਆਂ ਹੋਈਆਂ, ਜਿੰਨੇ ਵੀ ਧਾਰਮਿਕ ਸਥਾਨ ਆ, ਤੀਰਥ ਸਥਲ ਆ, ਉਹ ਸਾਰੇ ਰੋਪੜ ਦੇ ਇਰਦ ਗਿਰਦ ਆ। ਤੇ ਰੋਪੜ ਇੱਕ ਉਹ ਵਸਿਆ ਹੋਇਆ ਸ਼ਹਿਰ ਆ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ, ਜਿਹੜਾ ਹਿਮਾਚਲ ਦੇ ਨਾਲ ਵੀ ਲੱਗਦਾ, ਥੋੜੇ ਕਿਲੋਮੀਟਰ ਦੂਰ ਜਾ ਕੇ ਹਰਿਆਣੇ ਨਾਲ ਵੀ, ਹਰਿਆਣੇ ਦੇ ਵੀ ਨੇੜੇ ਆ। ਲੋ ਜੀ, ਆ ਗਿਆ ਰੋਪੜ। ਆਹ ਦੇਖੋ ਜੀ ਰੋਪੜ ਦਾ ਪੁਲ ਦੋਸਤੋ, ਆਹ ਪੁਲ ਆ ਉਹ ਜਿਹਦੀ ਬਹੁਤ ਚਰਚਾ ਹੋਈ ਆ, ਬਹੁਤ ਚਰਚਾ ਦੇ ਵਿੱਚ ਰਿਹਾ ਪਿਛਲੇ ਚਾਰ ਪੰਜ ਸਾਲ ਤੋਂ। ਆਹ ਦੇਖੋ ਜੀ, ਇਹ ਪੁਲ ਨਾ ਦੋਸਤੋ ਬਣਿਆ ਵੀ ਖੂਬਸੂਰਤ ਆ। ਇਹਦੇ ਸੈਂਟਰ ਦੇ ਵਿੱਚ ਕਿਤੇ ਵੀ ਨਹਿਰ ਦੇ ਵਿੱਚ ਸਪੋਰਟ ਨਹੀਂ ਆ, ਬਸ ਆਹ ਸਿਰਾ ਏ ਤੇ ਉਹ ਅਗਲਾ ਸਿਰਾ ਏ। ਤੇ ਬਾਕੀ ਆ ਜਿਹੜੇ ਆ ਗੱਭੇ ਤੁਸੀਂ ਪੈਪ ਦੇਖ ਰਹੇ ਹੋ ਤੇ ਉੱਪਰ ਉਹ ਗਲਾਈ ਦੇਖ ਰਹੇ ਹੋ ਐਂਗਲਾਂ ਦੀ, ਇਹ ਇਹਨਾਂ ਦੇ ਸਹਾਰੇ ਹੀ ਆ। ਤੇ ਇਸ ਤੋਂ ਸਾਹਮਣੇ ਰਣਜੀਤ ਸਿੰਘ ਜੀ ਦੀ ਪਹਾੜੀ ਦਿਖਦੀ ਆ, ਉਹਨਾਂ ਦਾ ਨਿਸ਼ਾਨ ਸਾਹਿਬ ਵੀ ਆ ਤੇ ਹੈੱਡ ਵੀ ਆ। ਤੇ ਹੁਣ ਗੱਡੀ ਵਿੱਚੋਂ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਪਰ ਦਿਖ ਨਹੀਂ ਰਹੀ। ਤੇ ਆਹ ਪੁਲ ਆ ਦੋਸਤੋ ਉਹ। ਸੋ ਦੇਖੋ ਜੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਰੋਪੜ ਵਾਲਿਓ, ਸ਼ੇਅਰ ਕਰ ਦਿਓ ਵੀਡੀਓ। ਤੇ ਸੇਠੀਓ ਗਾਹਾਂ ਜਾ ਕੇ ਗੱਡੀ ਖੜਾ ਲਈ ਮਾੜੀ ਜੀ, ਨੀਚੇ ਉਤਰ ਕੇ ਚੰਗੀ ਤਰ੍ਹਾਂ ਵਿਊ ਦਿਖਾਉਂਦੇ ਆ ਇਸ ਪੁਲ ਦਾ।